ਇੰਨਾ ਬੱਦਲ ਗਰਜਣ ਡਿਆ, ਮੀਂਹ 'ਚ ਖੜੇ ਆ। ਸੋ ਤੁਸੀਂ ਆਪਦਾ ਸਾਥ ਨਾ ਛੱਡਿਓ, ਤੁਹਾਡਾ ਹੀ ਸਾਥ ਦੀ punjab ਨੂੰ ਲੋੜ ਆ। ਮੇਰੀ ਬਹਾਦਰੀ ਬੂਦਰੀ ਕੋਈ ਨਹੀਂ।
ਪੰਜਾਬੀ ਨੇ।
ਪੰਜਾਬੀਆਂ ਦੀ ਬਹਾਦਰੀ ਆ ਕੀ ਆ? ਪੰਜਾਬੀਆਂ ਦੀ ਬਹਾਦਰੀ ਆ। ਮਹਾਂਪੁਰਸ਼ਾਂ ਨੇ ਕੱਲ ਆਪਾਂ ਕਿੰਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ। ਮੈਂ ਕਹਿੰਦਾ ਜੀ 10 ਟਰੈਕਟਰ ਦੇ ਕੇ ਆਉਣੇ ਸੰਤਾਂ ਨੂੰ, ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲਬਾਤ ਹੀ ਵੱਖਰੀ ਆਪਣੀ। ਆ ਸਾਰੇ ਪਹਿਲਾਂ ਆ ਬਾਪੂ ਆ, ਪਹਿਲਾਂ ਤੁਸੀਂ ਫੜੋ, ਜਿੱਥੇ ਜਿੰਨੀ ਸੇਵਾ ਹੋਵੇ ਓਨੀ ਆ ਬੱਚਿਆਂ ਨੂੰ ਆ ਬੱਚੇ ਮੰਨ ਲਓ ਪਿੰਡ 'ਚ 10 ਘਰ ਤਗੜੇ ਆ, ਠੀਕ ਆ, ਕੋਈ 30 40 ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜਾ, ਲੋਕੀ ਆਪਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ। ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ, ਐਵੇਂ ਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ, ਠੀਕ ਆ, ਸਭ ਕੁਝ ਸਾਂਭ ਲਾਂਗੇ। ਇਹ ਪੰਜਾਬੀਆਂ ਕੋਲ ਬਹੁਤ ਆ ਬਖਸ਼ਾ, ਪੈਸੇ ਪੂਸੇ ਵਾਲੀ ਗੱਲ ਨਹੀਂ। ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜਿੱਠੀਏ, ਠੀਕ ਹੈ, ਇੱਕ ਦੂਜੇ ਦਾ ਸਾਥ ਦਈਏ। ਆਹ ਹੁਣ ਮੀਂਹ 'ਚ ਆਪਾਂ ਖੜੇ ਆ, ਇੰਨਾ ਬੱਦਲ ਗਰਜਣ ਡਿਆ, ਮੀਂਹ 'ਚ ਖੜੇ ਆ। ਸੋ ਤੁਸੀਂ ਆਪਦਾ ਸਾਥ ਨਾ ਛੱਡਿਓ, ਤੁਹਾਡਾ ਹੀ ਸਾਥ ਦੀ punjab ਨੂੰ ਲੋੜ ਆ। ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੋਕਾ ਦੇਣ ਡਿਆ, ਸਾਰਾ punjab ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ।
ਜਿਹੜੀ ਬਹਾਦਰੀ ਦਾ ਸਬੂਤ ਦਿੱਤਾ ਪੰਜਾਬੀਆਂ ਉਹਦੇ ਬਾਰੇ ਕੀ ਕਹੋਗੇ?
ਮੇਰੀ ਬਹਾਦਰੀ ਬੂਦਰੀ ਕੋਈ ਨਹੀਂ।
ਪੰਜਾਬੀਆਂ ਨੇ।
ਪੰਜਾਬੀਆਂ ਦੀ ਬਹਾਦਰੀ ਆ ਕੀ ਆ? ਪੰਜਾਬੀਆਂ ਦੀ ਬਹਾਦਰੀ ਆ ਇਹਦਾ। ਜਦੋਂ punjab ਸਾਡੇ ਹੌਸਲਾ ਹੀ ਐਡਾ, ਚੱਕ ਦਿਆਂਗੇ ਫੱਟੇ।
ਖੁਸ਼ੀ ਮਿਲਦੀ ਸੇਵਾ ਕਰਕੇ।
ਐਡੀ ਕਿ ਹੁਣ ਕੱਲ ਸੰਤਾਂ ਨੇ ਆਪਣੇ ਕਿ ਮਹਾਂਪੁਰਸ਼ ਨਾ ਹੋਣ ਨਾ punjab 'ਚ, ਤੇ ਮੈਂ ਕਹਿੰਦਾ ਮਹਾਂਪੁਰਸ਼ਾਂ ਨੇ ਕੱਲ ਆਪਾਂ ਕਿੰਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ। ਮੈਂ ਕਹਿੰਦਾ ਜੀ 10 ਟਰੈਕਟਰ ਦੇ ਕੇ ਆਉਣੇ ਸੰਤਾਂ ਨੂੰ, ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲਬਾਤ ਹੀ ਵੱਖਰੀ ਆਪਣੀ।
ਤਸੱਲੀ ਮਿਲਦੀ ਸੇਵਾ ਕਰਕੇ?
ਭਾਜੀ ਮੈਂ ਕਹਿੰਦਾ ਤਸੱਲੀ ਆਪਾਂ ਮਾਰਸ਼ਲ ਕੌਮ ਆ ਆਪਣੀ, ਠੀਕ ਆ। ਸੋ ਵਕਤ ਪੈਂਦਾ, ਵਕਤ ਕਿਸੇ ਤੇ ਵੀ ਪੈ ਸਕਦਾ, ਠੀਕ ਆ। ਕਿਤੇ ਕਿਤੇ ਨਹੀਂ ਪਿਆ, ਅਮਰੀਕਾ ਤੇ ਵੀ ਵਕਤ ਪਿਆ, ਤਾਲਿਬਾਨ ਤੇ, ਸਾਰੇ ਕਿਤੇ ਵਕਤ ਪਿਆ। ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਿੱਠਣਾ, ਚੜ੍ਹਦੀ ਕਲਾ ਦੇ ਨਾਲ। ਤੁਸੀਂ ਭਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਪੈਂਦੀਆਂ ਮੁਸ਼ਕਲਾਂ, ਵੇਖਾਂਗੇ ਚੜ੍ਹਦੀ ਕਲਾ।
ਕਿਉਂ ਹੈਗੀਆਂ ਨੇ?
ਹੁਣ ਬਸ ਤੁਸੀਂ ਆਪਾਂ ਮੀਂਹ ਕਣੀ 'ਚ ਆਪਾਂ ਖੜਨਾ ਨਹੀਂ, ਠੀਕ ਆ। ਆ ਵੇਖ ਆ ਨਿੱਕੇ ਨਿੱਕੇ ਜਵਾਕ, ਪੁੱਤਰੋ ਇੱਧਰ ਆ, ਆਇਆ। ਹਾਂ, ਘਬਰਾਉਣਾ ਨਹੀਂ, ਚੜ੍ਹਦੀ ਕਲਾ 'ਚ ਰਹਿਣਾ। ਠੀਕ ਆ? ਤੁਹਾਡਾ ਭਰਾ ਤੁਹਾਡੇ ਨਾਲ ਆ, ਠੀਕ ਆ। ਖਾਲਸਾ ਗੱਡੀ ਕੱਢ।
ਬਾਪੂ ਜੀ ਕੀ ਕਹੋਗੇ, ਐਡੇ ਵਰ੍ਹਦੇ ਮੀਂਹ ਚ ਆਏ ਔਲਖ?
ਕੱਲ ਪ੍ਰਧਾਨ ਮੰਤਰੀ ਜੀ ਆਏ ਨੇ ਮਨਕੀਰਤ ਜੀ।
ਅੱਛਾ, ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਕਰੋਗੇ ਗੁਜ਼ਾਰਿਸ਼
ਇਹਨਾਂ ਨੂੰ?
ਪ੍ਰਧਾਨ ਮੰਤਰੀ ਸਾਹਿਬ ਆਉਣ, ਬੜਾ ਥਾਣੇਦਾਰ ਅੰਕਲ ਸਾਰੇ ਭਿੱਜ ਗਏ ਤੁਸੀਂ। ਬੱਲੇ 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 ਬੱਲੇ।
ਕਿੱਦਾਂ ਬਾਈ?
ਆਇਓ ਉਹ ਖਾਲਸੇ।
ਆ ਲਓ, ਠੀਕ ਆ। ਸੋ ਆ ਸਾਰੇ ਪਹਿਲਾਂ ਆ ਬਾਪੂ, ਆ ਪਹਿਲਾਂ ਤੁਸੀਂ ਫੜੋ, ਜਿੱਥੇ ਜਿੰਨੀ ਸੇਵਾ ਹੋਵੇ ਓਨੀ ਘੱਟ ਆ ਬੱਚਿਆਂ ਨੂੰ ਆ ਬੱਚੇ,
ਆ ਬੱਚਾ ਚੱਲ
ਠੀਕ ਆ। ਹਾਂ ਠੀਕ ਆ, ਆ ਲਓ, ਆ ਲਓ, ਫੜੋ ਫੜੋ ਫੜੋ, ਆ ਫੜ ਲਓ, ਠੀਕ ਆ।
ਮਨਕੀਰਤ ਜੀ, ਕਿੱਦਾਂ ਦਾ ਪੈਕੇਜ ਮੰਗਦੇ ਹੋ punjab ਦੇ ਲਈ?
ਹੁਣ ਪਤਾ
ਕੀ ਲੱਗਦਾ
ਉਹ ਫੋਟੋ ਕਰ
ਉਹ ਬਾਪੂ ਕਹਿੰਦੇ
ਕਿੰਨਾ ਕੁ ਪੈਕੇਜ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ, ਕਿੰਨਾ ਕੁ ਪੈਕੇਜ ਦੇਣਾ ਚਾਹੀਦਾ ਹੈ?
ਪੰਜਾਬੀ ਬੋਰਡ ਆਪਣੇ ਪੈਰਾਂ ਤੇ ਖਲੋ ਸਕਣ, ਕਿੱਦਾਂ ਦਾ ਪੈਕੇਜ ਹੋਣਾ ਚਾਹੀਦਾ?
ਪ੍ਰਧਾਨ ਮੰਤਰੀ ਕੀ ਕਰੇ?
ਪ੍ਰਧਾਨ ਮੰਤਰੀ ਸਾਹਿਬ ਵਧੀਆ ਮਿਹਨਤ ਆ ਭਾਜੀ, ਇੰਨਾ ਮੈਂ ਸਿਆਣਾ ਨਹੀਂ ਹੈਗਾ, ਵਧੀਆ ਕਰਨਗੇ।
ਮੰਗ ਕਿੰਨੀ ਕੁ ਕਰਦੇ ਹੋ?
ਬਾਪੂ ਦੀ ਫੋਟੋ ਕਰ ਦਿਓ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਬਾਪੂ ਦੀ। ਹਾਂ ਚਲੋ ਚਲੋ, ਨਹੀਂ ਨਹੀਂ, ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਵਰਦੀਆਂ ਪਾਈਆਂ।
ਆਓ, ਠੀਕ ਹੈ। ਕਿੱਦਾਂ ਦੀ
ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਲਓ ਯਾਰ। ਆ ਲਓ, ਲਵ you, love you.
ਚਲੋ ਹੁਣ ਕੀ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਹੈ?
ਤੇ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ।
ਤੁਸੀਂ ਨੁਕਸਾਨ ਜ਼ਮੀਨੀ ਪੱਧਰ ਤੇ ਦੇਖ ਰਹੇ ਹੋ ਕਿ ਕਿੰਨਾ ਵੱਡਾ ਨੁਕਸਾਨ ਹੈ।
ਪਤਾ ਕੀ ਆ, ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ। punjab ਦੇ ਬੱਚਿਆਂ ਨਜਿੱਠਾਂਗੇ, ਬਹੁਤ ਮਿਹਨਤ ਕਰ ਰਹੇ ਆ ਅਸੀਂ, ਸਵੇਰ ਦੇ ਨਿਕਲੇ ਆ, ਠੀਕ ਆ, ਰਾਤ ਤੱਕ ਆ ਇੰਨੇ ਚੱਲਦੇ ਮੀਂਹ 'ਚ ਵੀ ਆ ਜੇ ਛਤਰੀ ਐ ਹੋ ਜੇ, ਠੀਕ ਆ। ਸੋ ਆ ਦੇਖੋ, ਇੱਕ ਵਾਰੀ ਪਾਉ, ਆ ਦੇਖੋ, ਉਹ ਇੱਕ ਵਾਰੀ ਪੁੱਤ ਪਾਸਿਓ ਆ ਦੇਖੋ, ਇਹ ਦੇਖੋ, ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ, ਠੀਕ ਆ। ਇਹਨਾਂ ਨੂੰ punjab ਪੁਲਿਸ ਨੂੰ ਸਲੂਟ ਆ,
NRI ਵੀਰਾਂ ਨੂੰ ਕੋਈ ਗੱਲ ਸੁਨੇਹਾ ਦਿਓਗੇ? NRI ਵੀਰਾਂ ਨੂੰ,
punjab ਪੁਲਿਸ ਨੂੰ ਸਲੂਟ ਆ, ਠੀਕ ਆ।
NRI ਵੀਰਾਂ ਨੂੰ ਕੋਈ ਮੈਸੇਜ?
ਹਾਂਜੀ
NRI ਵੀਰ ਬਹੁਤ ਸਪੋਰਟ ਕਰ ਰਹੇ ਨੇ, ਠੀਕ ਹੈ, ਰਲ ਕੇ ਨਾਲ ਅਸੀਂ। ਇੱਕ ਵਾਰੀ ਬਾਪੂ ਜੀ ਆ, ਇੱਕ ਵਾਰੀ ਆਪਾਂ 150 ਟਰੈਕਟਰ ਦੇ ਰਹੇ ਆ, 100 ਟਰੈਕਟਰ ਮੈਂ ਦੇ ਰਿਹਾ, ਜਿਹਦੇ ਵਿੱਚ ਇੱਕ ਵਾਰੀ ਕੌਣ ਬਾਂਹ ਨਹੀਂ ਫੜੀ ਹੁੰਦੀ ਪੁੱਤ, ਇੱਕ ਵਾਰੀ ਸਿਆਣੇ ਬਣੀ ਦਾ ਹੁੰਦਾ ਯਾਰ ਮੀਂਹ। ਉਹ ਬਾਪੂ
ਬਾਪੂ ਬੋਲਤੀ ਭਾਈ, ਬੋਲੀ ਆ ਉਹਨਾਂ ਛੱਡੋ ਬਾਪੂ, ਤੁਸੀਂ ਗੱਲ ਕਰੋ ਆਪਣੀ।
ਉਹ ਇੱਕ ਬਾਪੂ ਨਾ ਬਿਮਾਰ ਹੋ ਜਾਏ, ਬਾਪੂ ਜੀ ਘਰੇ ਜਾਓ, ਬਿਮਾਰ ਨਾ ਹੋ ਜਾਓ, ਹਨਾ। ਸਤਿ ਸ੍ਰੀ ਅਕਾਲ। ਸੋ NRI ਵੀਰ ਵੱਧ ਚੜ ਕੇ ਸਾਥ ਦੇਣ, ਠੀਕ ਆ। ਆਪਾਂ ਇੱਕ ਇੱਕ ਘਰ ਵੀ ਸਾਂਭ ਲਈਏ ਤੇ ਆਪਣਾ ਮਾਝਾ ਸੰਭਲ ਗਿਆ, ਠੀਕ ਆ। ਹੁਣ ਅੱਗੇ ਆ ਵੀ ਜਿਹੜਾ ਮਾਲਵੇ ਚ ਆ, ਜਿਹੜਾ ਫਿਰੋਜ਼ਪੁਰ ਕਹਿੰਦੇ ਆ, ਬਸ ਰਲ ਮਿਲ ਕੇ ਉਹ ਨਜਿੱਠੀਏ, ਠੀਕ ਆ। ਪੈਸਾ ਪੰਜਾਬੀਆਂ ਕੋਲ ਇੰਨਾ ਮੀਂਹ ਵਰਗੂ ਭਰਾ ਦਾਂਗੇ।
ਮਾਝੇ ਵਾਲਿਆਂ ਨੇ ਲੱਗਦਾ ਫਿਰ ਬਹਾਦਰੀ ਦਾ ਸਬੂਤ ਦਿੱਤਾ ਹੈ, ਕਿਉਂਕਿ ਇਤਿਹਾਸ ਹੈ ਮਾਝੇ ਵਾਲਿਆਂ ਦਾ।
ਭਾਜੀ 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 ਲੜੀ ਆ, ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ, ਜਿਹੜੇ ਮਾਝੇ 'ਚ ਘਰਾਂ 'ਚ ਸਹਿੰਦੇ ਆ, ਜਿਹੜੇ ਘਰਾਂ ਫਲੱਡ ਆਇਆ, ਇੱਕ ਮੰਨ ਲਓ ਪਿੰਡ 'ਚ 10 ਘਰ ਤਕੜੇ ਆ, ਠੀਕ ਆ, ਕੋਈ 30 40 ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜਾ, ਲੋਕੀ ਆਪਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਛ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ, ਕੁਛ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ।
ਐਵੇਂ ਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ, ਠੀਕ ਆ, ਸਭ ਕੁਝ ਸਾਂਭ ਲਾਂਗੇ।
ਤੁਹਾਡੇ ਵੱਲ ਵੇਖ ਕੇ ਸਾਡਾ ਹੌਸਲਾ, ਸਾਡੀ ਫਸਲ ਖਰਾਬ ਹੋ ਗਈ, ਵੇਖੋ ਚਿਹਰੇ ਤੇ ਖੁਸ਼ੀ।
ਹਾਂ, ਕੋਈ ਨਹੀਂ, ਕੋਈ ਨਹੀਂ, ਫਸਲਾਂ ਸਭ ਬਾਬੇ ਨੇ, ਸਭ ਬਾਬੇ ਨੇ।
ਤੁਹਾਡੇ ਵੱਲ ਵੇਖ ਕੇ ਹੌਸਲਾ ਸਰ।
ਅੱਜ ਮੈਂ ਇੱਕ ਥਾਂ ਤੇ ਜਾ ਕੇ ਆਇਆ, ਬਲਾਈਂਡ ਸੀ ਉਹ, ਠੀਕ ਹੈ, 10 ਲੱਖ ਲੱਗਣਾ ਘਰ ਦਾ। ਆਪਾਂ ਕਿੰਨੀ ਸੇਵਾ ਕਰਕੇ ਆਇਆ? 4 ਲੱਖ ਰੁਪਈਆ, 4 ਲੱਖ ਦੇ ਕੇ ਆਇਆ। ਮੈਂ ਕਿਹਾ ਘਰ ਸਟਾਰਟ ਕਰੋ, ਠੀਕ ਹੈ, 10 ਲੱਖ ਰੁਪਈਏ ਤਾਂ ਕਹਿੰਦੇ ਵੀ ਬਣ ਜਾਣਾ। ਮੈਂ ਕਿਹਾ ਘਰ ਸਟਾਰਟ ਕਰੋ, ਰੁਪਈਏ ਨਾਲੋਂ ਨਾਲ ਆ ਗਏ, ਠੀਕ ਆ। ਪੈਸੇ ਪੰਜਾਬੀਆਂ ਕੋਲ ਬਹੁਤ ਆ, ਬਖਸ਼ਾ, ਪੈਸੇ ਪੂਹੇ ਵਾਲੀ ਗੱਲ ਨਹੀਂ। ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜਿੱਠੀਏ, ਠੀਕ ਹੈ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਨਾਲ ਖੜੀਏ, ਠੀਕ ਹੈ। ਹੁਣ ਮੈਂ ਸੇਵਾ ਕਰ ਲਾਂ, ਕਿਉਂਕਿ ਬੜਿਆਂ ਦਾ ਘਰ ਆ, ਹੁਣ ਆਪਣੇ ਉੱਤੇ ਦਾ ਅੰਬਰੇਲਾ ਹੈਗੇ ਆ, ਛਤਰੀਆਂ ਹੈਗੀਆਂ, ਉਹਨਾਂ ਦੀਆਂ ਛੱਤਾਂ ਚ ਆਉਂਦੀਆਂ, ਠੀਕ ਆ। ਹੁਣ ਮੈਨੂੰ ਸੇਵਾ ਕਰ ਲੈਣ ਦਿਓ। Love you, love you.
Thank you Bhai, thank you.
Okay ਵੀਰੇ।